ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ ਈਮੇਲ ਆਈਡੀ preetnamausa@gmail.com।
ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਵਿਖੇ "ਸਾਚਾ ਗੁਰੂ ਲਾਧੋ ਰੇ" ਦਿਵਸ ਟਰਾਈਸਟੇਟ ਦੇ ਗੁਰਦੁਆਰਾ ਸਾਹਿਬ ਅਤੇ ਸਮੂਹ ਸੰਸਥਾਵਾਂ ਦੇ ਸਹਿਯੋਗ ਨਾਲ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਪ੍ਰਧਾਨ ਸੁਖਜਿੰਦਰ ਸਿੰਘ ਸੁਭਾਨਪੁਰ ਨੇ ਆਈਆਂ ਹੋਈਆਂ ਸਾਰੀਆਂ ਸੰਸਥਾਵਾਂ ਤੇ ਸੰਗਤਾਂ ਨੂੰ ਜੀ ਆਇਆਂ ਕਿਹਾ। ਇਸ ਮੌਕੇ ਪੰਥ ਪ੍ਰਸਿੱਧ ਰਾਗੀ ਢਾਡੀ ਭਾਈ ਸੁਖਵੰਤ ਸਿੰਘ ਜੀ, ਭਾਈ ਗੁਰਪ੍ਰੀਤ ਸਿੰਘ ਬੱਲੜਵਾਲ, ਭਾਈ ਅਮਰੀਕ ਸਿੰਘ ਗੁਰਦਾਸਪੁਰ, ਭਾਈ ਸੁਖਵੰਤ ਸਿੰਘ ਜੀ, ਭਾਈ ਮੋਹਨ ਸਿੰਘ ਬਡਾਣਾ ਜਥਿਆਂ ਨੇ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ। ਅਮਰੀਕਾ ਦੀਆਂ ਜਥੇਬੰਦੀਆਂ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ, ਧੰਨ ਧੰਨ ਬਾਬਾ ਦਲੀਪ ਸਿੰਘ welfare society, Begowal international welfare society, Miani welfare society, ਟਾਹਲੀ ਬੱਲਾ ਵੈਲਫੇਅਰ ਸੁਸਾਇਟੀ ਅਤੇ ਸੱਲਾ ਵੈਲਫੇਅਰ ਸੁਸਾਇਟੀ ਵੀ ਪਰਿਵਾਰ ਸਹਿਤ ਸ਼ਾਮਿਲ ਹੋਈਆਂ। ਸਾਚਾ ਗੁਰੂ ਲਾਧੋ ਰੇ ਸਿੱਖ ਇਤਿਹਾਸ ਵਿੱਚ ਬੜੀ ਅਹਿਮੀਅਤ ਰੱਖਦਾ ਹੈ। ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਪ੍ਰਬੰਧਕਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪ੍ਰਵਾਨਗੀ ਲੈ ਕੇ ਵੱਡੇ ਪੱਧਰ ਉੱਤੇ ਸਿੱਖ ਸੰਗਤਾਂ ਵੱਲੋਂ ਮਨਾਇਆ ਗਿਆ। ਇਹ ਤਿਉਹਾਰ ਬਾਬਾ ਬਕਾਲੇ ਦੀ ਧਰਤੀ ਤੇ ਮਨਾਇਆ ਜਾਂਦਾ ਹੈ। ਇਤਿਹਾਸ ਨੂੰ ਸਮਰਪਿਤ ਸਮਾਗਮ ਨੂੰ ਯਾਦਗਾਰ ਬਣਾਉਣ ਲਈ ਸੰਗਤਾਂ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸੰਦੇਸ਼ ਅਤੇ ਬਾਬਾ ਮੱਖਣ ਸ਼ਾਹ ਲੁਬਾਣਾ ਦੀ ਅਰਦਾਸ ਨਾਲ ਜੋੜਿਆ ਨਾਂ ਸਾਚਾ ਗੁਰੂ ਲਾਧੋ ਰੇ ਸਿੱਖਾਂ ਨੂੰ ਅਰਦਾਸ ਦੀ ਮਹੱਤਤਾ ਦਾ ਵਰਣਨ ਕਰਦਾ ਹੈ। ਸੱਚੀ ਨਿਸ਼ਚਾ ਤੇ ਮਨ ਨਾਲ ਕੀਤੀ ਅਰਦਾਸ ਵਾਹਿਗੁਰੂ ਹਮੇਸ਼ਾ ਪੂਰੀ ਕਰਦਾ ਹੈ। ਇਸ ਮੌਕੇ ਭਾਈ ਅਮਰੀਕ ਸਿੰਘ ਹੈੱਡ ਗ੍ਰੰਥੀ ਆਪਣੇ ਪਰਿਵਾਰ ਸਮੇਤ ਪਹੁੰਚੇ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਸਾਰੇ ਮਹਿਮਾਨਾਂ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਭੁੱਲਰ ਜੀ ਦਾ ਸਨਮਾਨ ਕੀਤਾ ਹੈ।
ਹਰ ਗੁਣ ਗਾਵੇ ਏ ਸਾਗਰ ਸੋ।
ਤਰੈ, ਏ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਏ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਬੁਝਾਈ। ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਬੁਝਾਈ। ਅੰਮ੍ਰਿਤ ਫਲ ਜਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਦੇ ਚਰਨਾਂ ਅਰਦਾਸ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਸਾਰਿਆਂ ਨੂੰ ਰਲ ਕੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿੱਚ ਸਾਚਾ ਗੁਰੂ ਲਾਧੋ ਦਿਵਸ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਆਈਆਂ ਅਸੀਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਜਿਨ੍ਹਾਂ ਮੇਰੇ ਵੀਰਾਂ ਨੇ ਬਾਹਰ ਸਟਾਲ ਲਾਏ ਨੇ, ਜਿਨ੍ਹਾਂ ਮੇਰੇ ਵੀਰਾਂ ਨੇ ਖਾਣ ਪੀਣ ਦੇ ਕੋਈ ਜੋੜਿਆਂ ਘਰ ਦੀ ਸੇਵਾ ਕਰ ਰਿਹਾ ਹੈ। ਅਸੀਂ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਸਾਚਾ ਗੁਰੂ ਲਾਧੋ ਦਿਵਸ ਜੋ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਤੇਗ ਬਹਾਦਰ ਮਾਈ ਦਾ ਗੁਰੂ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਉਹਨਾਂ ਪ੍ਰਗਟ ਕੀਤਾ ਸੀ, ਉਸ ਦੇ ਸੰਬੰਧ ਵਿੱਚ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਹਰ ਸਾਲ ਦੀ ਤਰ੍ਹਾਂ ਇਹ ਦਿਹਾੜਾ ਮਨਾਉਂਦੀ ਹੈ, ਜੋ ਇੰਡੀਆ 'ਚ ਵੀ ਕੱਲ੍ਹ ਜੋ ਬਾਬੇ ਬਕਾਲੇ ਵਿੱਚ ਉੱਥੇ ਵੀ ਬੜੀ ਸ਼ਰਧਾ ਤੇ ਭਾਵਨਾ ਮਨਾਇਆ ਗਿਆ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਜੋ ਆਪਣੇ ਬੱਚੇ ਨੇ, ਜੋ ਆਪਣੇ ਆਉਣ ਵਾਲੇ ਬੱਚੇ ਨੇ, ਅਸੀਂ ਬੱਚਿਆਂ ਨੂੰ ਗੁਰੂ ਘਰ ਜ਼ਰੂਰ ਲੈ ਕੇ ਆਇਆ ਕਰੀਏ, ਕਿਉਂਕਿ ਬੱਚਿਆਂ ਨੇ ਅੱਗੋਂ ਸਾਰੀ ਹੀ ਕਮਾਨ ਚਲਾਉਣੀ ਹੈ, ਕਿਉਂਕਿ ਬੱਚੇ ਦੇਖਣਗੇ, ਬਾਣੀ ਨਾਲ ਜੁੜਨਗੇ। ਜੋ ਹਰ ਸਾਲ ਦੀ ਤਰ੍ਹਾਂ ਅਸੀਂ ਗੁਰਦੁਆਰੇ ਵਿੱਚ ਵੀ ਬੜਾ ਵਧੀਆ ਕੈਂਪ ਲਵਾਉਂਦੇ ਹਾਂ ਬੱਚਿਆਂ ਦੇ, ਇੱਕ ਮਹੀਨਾ ਲਗਾਤਾਰ ਚੱਲਦਾ ਹੈ, ਕਿਉਂਕਿ ਬੱਚੇ ਆਉਂਦੇ ਨੇ, ਸਿੱਖਦੇ ਆ ਕੇ। ਅਸੀਂ ਬੱਚੇ ਇਸ ਵਾਰ 11 ਬੱਚਿਆਂ ਨੇ ਆਪਣੇ ਵਾਲ ਰੱਖੇ ਨੇ ਅਤੇ ਉਹਨਾਂ ਨੇ ਪ੍ਰਣ ਕੀਤਾ ਅਸੀਂ ਆਪਣੇ ਕੇਸ ਨਹੀਂ ਕਟਾਵਾਂਗੇ। ਬੱਚਿਆਂ ਦੀ ਏਜ ਕਿੰਨੀ ਸੀ? 9 ਸਾਲ, 7 ਸਾਲ, 11 ਸਾਲ। ਤੇ ਉਹਨਾਂ ਨੂੰ ਸਪੈਸ਼ਲ ਕਰਕੇ ਗੁਰੂ ਘਰ ਵਿੱਚ ਹੀ ਉਹਨਾਂ ਸਨਮਾਨਿਤ ਕੀਤਾ ਗਿਆ। ਕਿ ਜਦੋਂ ਬੱਚੇ ਦੇਖਦੇ ਨੇ, ਇੱਕ ਦੂਜੇ ਬੱਚੇ ਵੱਲ ਦੇਖ ਕੇ ਉਹ ਸਾਰੇ ਸਿੱਖੀ ਨਾਲ ਜੁੜਦੇ ਨੇ। ਸਾਡਾ ਵੀ ਫਰਜ਼ ਬਣਦਾ ਹੈ ਆਪਣੇ ਬੱਚਿਆਂ ਨੂੰ ਜ਼ਰੂਰ ਗੁਰਬਾਣੀ ਨਾਲ ਜੋੜਿਆ ਕਰੀਏ। ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਗੁਰੂ ਮਹਾਰਾਜ ਸਮੱਤ ਬਖਸ਼ੇ ਅਤੇ ਰਲ ਕੇ ਚੱਲਣ ਦੀ ਸਮੱਤ ਬਖਸ਼ੇ। ਇੱਦਾਂ ਅਸੀਂ ਵਧੀਆ ਸਾਰੇ ਗੁਰੂ ਘਰ ਦੇ ਟਰਾਈਸਟੇਟ ਗੁਰੂ ਘਰ ਅਤੇ ਸਮੂਹ ਵੈਲਫੇਅਰ ਸੁਸਾਇਟੀਆਂ ਇੱਥੇ ਪਹੁੰਚੀਆਂ ਨੇ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਮੇਰੇ ਵੀਰਾਂ ਨੇ ਸਟਾਲ ਵੀ ਲਾਏ ਨੇ ਅਤੇ ਸਾਰੇ ਗੁਰੂ ਘਰ ਦੇ ਕਮੇਟੀਆਂ ਆਈਆਂ ਨੇ। ਅਸੀਂ ਸਾਰਿਆਂ ਨੂੰ ਜੀ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਹਰ ਗੁਣ ਗਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਵਿਖੇ ਟਰਾਈ ਸਟੇਟ ਦੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਅੱਜ ਗੁਰੂ ਘਰ ਵਿੱਚ ਗੁਰੂ ਲਾਧੋ ਰੇ ਦਿਵਸ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਸਵੇਰ ਤੋਂ ਹੀ ਗੁਰੂ ਘਰ ਵਿੱਚ ਹਾਜ਼ਰੀ ਭਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੰਗਤਾਂ ਦੇ ਖਾਣ ਪੀਣ ਵਾਸਤੇ ਮੇਰੇ ਬਹੁਤ ਸਾਰੇ ਵੀਰਾਂ ਨੇ ਸਟਾਲ ਲਾ ਕੇ ਸੰਗਤਾਂ ਦੇ ਖਾਣ ਪੀਣ ਦਾ ਪ੍ਰਬੰਧ ਕੀਤੇ ਹੋਏ ਹਨ। ਗੁਰੂ ਘਰ ਵੱਲੋਂ ਅੱਜ ਦਾ ਸਾਰਾ ਕੀਰਤਨ ਦਾ ਦਰਬਾਰ ਸ੍ਰੀ ਗੁਰੂ ਲਾਧੋ ਰੇ ਦਿਵਸ ਨੂੰ ਸਮਰਪਿਤ ਹੈ। ਦਾਸ ਬੇਨਤੀ ਕਰਦਾ ਹੈ ਕਿ ਗੁਰੂ ਘਰ ਵਿੱਚ ਹਾਜ਼ਰੀ ਭਰ ਕੇ ਲਾਹਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਿਨ ਐਤਵਾਰ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਗੁਰੂ ਲਾਧੋ ਰੇ ਦਿਵਸ ਬੜੀ ਸ਼ਰਧਾ ਭਾਵਨਾ ਤੇ ਪਿਆਰ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ ਆਪ ਜੀ ਨੂੰ ਬਹੁਤ ਬਹੁਤ ਪ੍ਰਭਾਵਿਤ ਕਰਦਾ ਹੋਏਗਾ। ਸੰਗਤਾਂ ਬਹੁਤ ਹੁੰਮ ਹੁਮਾ ਕੇ ਆਈਆਂ ਨੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਆਪਣੀ ਕਮੇਟੀ ਅਤੇ ਆਪਣੇ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਵੱਲੋਂ ਕਰ ਰਹੇ ਹਾਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਰਿਹਾ ਸਾਂ ਆਪਣੇ ਮਨ ਵਿੱਚ ਕਿ ਸਿੱਖੀ ਵਿੱਚ ਦੋ ਖਾਨਦਾਨ ਵੈਸੇ ਤੇ ਇੱਕ ਦੂ ਇੱਕ ਚੜ੍ਹੰਦੀਆਂ ਹਨ। ਇੱਥੇ ਕੁਰਬਾਨੀ ਪੱਖ ਨੂੰ ਲੈ ਕੇ ਵੇਖੀਏ, ਇੱਥੇ ਸੇਵਾ ਪੱਖ ਨੂੰ ਲੈ ਕੇ ਵੇਖੀਏ, ਤੇ ਕਿਸੇ ਨਾਲ ਕਿਸੇ ਦਾ ਮੁਕਾਬਲਾ ਤੇ ਕਦੀ ਕਰਨ ਨੂੰ ਜੀ ਨਹੀਂ ਕਰਦਾ। ਪਤਾ ਨਹੀਂ ਗੁਰੂ ਦੀ ਕਿਹਦੇ ਤੇ ਖੁਸ਼ੀ ਹੈ। ਪਰ ਦੋ ਖਾਨਦਾਨ, ਜਿਹੜਾ ਇੱਕ ਖਾਨਦਾਨ ਬਾਬਾ ਮੱਖਣ ਸ਼ਾਹ ਜੀ ਦਾ ਖਾਨਦਾਨ, ਇਹ 1518 ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਚਰਨੀ ਲੱਗਦਾ ਹੈ। 1519 ਵਿੱਚ ਸਤਿਗੁਰੂ ਜੀ ਦੇ ਚਰਨੀ ਲੱਗਦਾ ਹੈ। ਇਹਦਾ ਮਤਲਬ ਇੱਕ ਸਾਲ ਪਹਿਲੋਂ ਬਾਬਾ ਸਾਉਣ ਜੀ ਨਾਲ ਮਿਲਾਪ ਹੁੰਦਾ ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀ ਨਾਲ। ਧੰਨ ਗੁਰੂ ਗੁਰੂ ਨਾਨਕ ਪਿਤਾ ਜੀ ਜਦੋਂ ਦੂਜੀ ਉਦਾਸੀ ਸਤਿਗੁਰੂ ਜੀ ਦੀ, ਇਹ ਤਕਰੀਬਨ 2 ਸਾਲ ਤੋਂ ਥੋੜੀ ਉੱਤੇ ਸੀ। ਪਹਿਲੀ ਉਦਾਸੀ 8.5 ਸਾਲ ਦੀ ਸੀ। ਦੂਜੀ ਉਦਾਸੀ ਸਤਿਗੁਰੂ ਜੀ ਦੀ ਜਿਹੜੀ ਤਕਰੀਬਨ ਪਹਾੜ ਦੀ ਸੀ, ਇਹਦੇ ਤੇ ਸਤਿਗੁਰੂ ਸੁਮੇਰ ਪਰਬਤ ਜਾਂਦੇ ਹਨ। ਉੱਥੋਂ ਵਾਪਸ ਪਰਤਦੇ ਜਦੋਂ ਗਰੀਬ ਨਵਾਜ ਪਾਤਸ਼ਾਹ ਕਸ਼ਮੀਰ, ਸ੍ਰੀਨਗਰ, ਪਹਿਲਗਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਮੱਖਣ ਸ਼ਾਹ ਲੁਬਾਣਾ ਗੁਰੂ ਘਰ ਵਿੱਚ ਸੱਚਾ ਗੁਰ ਲਾਧੋ ਰੇ ਬੜੀ ਸ਼ਰਧਾ ਭਾਵਨਾ ਨਾਲ ਅਤੇ ਧੂਮ ਧਾਮ ਨਾਲ ਮਨਾਇਆ ਜਾ ਰਿਹਾ। ਇਹ ਜੋ ਸੱਚਾ ਗੁਰ ਲਾਧੋ ਰੇ ਜੋ ਅੱਜ ਤੋਂ 15-16 ਸਾਲ ਪਹਿਲਾਂ ਅਸੀਂ ਸਾਰੇ ਹੀ ਇੱਥੇ ਵੀ ਮਨਾਈਦਾ ਸੀ ਤੇ ਬਾਬਾ ਮੱਖਣ ਸ਼ਾਹ ਲੁਬਾਣਾ ਜੋ ਸ੍ਰੀ ਹਰਿਮੰਦਰ ਸਾਹਿਬ ਤੋਂ ਮੰਜੀ ਹਾਲ ਵਿੱਚ ਦਿੱਲੀ ਵਿੱਚ ਸਾਰੇ ਪ੍ਰੋਗਰਾਮ ਕੀਤੇ ਜਾਂਦੇ ਨੇ। ਇਹ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਯੋਗਦਾਨ ਹੈ। ਸਾਧ ਸੰਗਤ ਜੀ, ਜੇ ਬਾਬਾ ਮੱਖਣ ਸ਼ਾਹ ਲੁਬਾਣਾ ਜੋ ਲੁਬਾਣਾ ਕੌਮ ਦਾ ਪ੍ਰਗਟ ਹੋਣਾ, ਇਹ ਬਾਬਾ ਮੱਖਣ ਸ਼ਾਹ ਲੁਬਾਣੇ ਨੇ ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਇਸ਼ਾਰੇ ਤੇ ਬਾਬਾ ਬਕਾਲਾ ਵਿੱਚ ਜਾ ਕੇ ਜਿੱਥੇ 22 ਧਾਰ 22 ਮੰਜੀਆਂ ਡਾਹ ਕੇ ਸਾਰੇ ਗੁਰੂ ਬਣ ਬੈਠੇ ਸੀ, ਉਹਨਾਂ ਵਿੱਚੋਂ ਪ੍ਰਗਟ ਕਰਨਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ। ਉਹ ਤੋਂ ਬਾਅਦ ਜੋ ਹੋਕਾ ਦੇਣਾ ਕਿ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਇਹ ਲਾਧੋ ਰੇ ਦਾ ਜੋ ਨਾਰਾ ਸੀ ਇਹ ਗੂੰਜਾ ਔਰ ਇਹ ਜੋ ਲੁਬਾਣਾ ਕੌਮ ਹੈ ਇਹ ਉਹਨਾਂ ਦੀ ਦਾਤ ਹੈ। ਅਸੀਂ ਸਾਰੇ ਹੀ ਬਰਾਦਰੀ ਨੂੰ ਇਹ ਗੱਲ ਕਵਾਂਗੇ ਕਿ ਜਦੋਂ ਵੀ ਕਿਤੇ ਜਾਂਦੇ ਹਰਿਮੰਦਰ ਸਾਹਿਬ ਵੀ ਜਾਣਾ ਜ਼ਰੂਰੀ ਹੈ ਤੇ ਸਾਡਾ ਵੱਡਾ ਮੱਕਾ ਜਿਹੜਾ ਉਹ ਬਾਬਾ ਬਕਾਲਾ ਵਾ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਗਟ ਹੋਣਾ ਸੀ। ਮੈਂ ਇਹ ਜੋ ਸਾਰੀ ਸਮੂਹ ਕਮੇਟੀ ਆ ਇਹਨਾਂ ਨੂੰ ਮੁਬਾਰਕਾਂ ਦਿੰਦੇ ਕਿ ਜੋ ਇੱਦਾਂ ਦੇ ਪ੍ਰੋਗਰਾਮ ਕਰਦੇ ਨੇ, ਇਹ ਜੋ ਪ੍ਰੋਗਰਾਮ ਉਲੀਕੇ ਗਏ ਇਹਨਾਂ ਦਾ ਪੂਰਾ ਜੋ ਸਾਰਾ ਹੀ ਕ੍ਰੈਡਿਟ ਆ ਇਹ ਸਾਰੀ ਕਮੇਟੀ ਨੂੰ ਜਾਂਦਾ। ਖਾਸ ਕਰ ਜੋ ਪ੍ਰਧਾਨ ਜੀ, ਸੈਕਟਰੀ, ਜੋ ਵਾਈਸ ਪ੍ਰਧਾਨ, ਜੋ ਸਾਰੇ ਹੀ ਨੇ, ਇਹਨਾਂ ਨੇ ਬਹੁਤ ਵਧੀਆ ਜੋ ਉਪਰਾਲੇ ਕੀਤੇ ਨੇ ਗੁਰਦੁਆਰਾ ਸਾਹਿਬ ਲਈ ਵੀ। ਇਹ 2 ਸਾਲ ਦੇ ਵਿੱਚ ਸਾਲ ਹੋ ਗਿਆ ਇਹਨਾਂ ਨੂੰ ਇਹ ਕਰਦਿਆਂ ਨੂੰ, ਔਰ ਮੈਂ ਇਹਨਾਂ ਨੂੰ ਹਮੇਸ਼ਾ ਹੀ ਦਿਲੋਂ ਆਸ਼ੀਰਵਾਦ ਦਿੰਦੇ ਹਾਂ, ਮਾਲਕ ਅੱਗੇ ਅਰਦਾਸ ਕਰਦੇ ਇੱਦਾਂ ਹੀ ਚੜ੍ਹਦੀ ਕਲਾ 'ਚ। ਇੰਨਾ ਹੀ ਕਹਿੰਦੇ ਹੋਏ ਫਤਿਹ ਦੀ ਸਾਂਝ ਕਰਦੇ ਜੀ। ਮੇਰੇ ਵੱਲੋਂ ਮੇਰੇ ਫਾਦਰ ਸਾਹਿਬ ਸਰਦਾਰ ਦਇਆ ਸਿੰਘ ਟਾਹਲੀ, ਮੇਰੇ ਛੋਟੇ ਭਰਾ ਗੁਰਨਾਮ ਸਿੰਘ ਟਾਹਲੀ ਵੱਲੋਂ ਸਾਰੀ ਸਮੂਹ ਕਮੇਟੀ ਨੂੰ ਔਰ ਜਿਹੜੀਆਂ ਵੀ ਸੰਗਤਾਂ ਬੈਠੀਆਂ ਨੇ ਸਿੱਖ ਕੌਮ ਦੀਆਂ, ਉਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸੋ ਚੰਦਾ ਉਗਦਾ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ ਦੇ ਮੁੱਖ ਵਾਕ ਅਨੁਸਾਰ ਅੱਜ ਸਾਚਾ ਗੁਰੂ ਲਾਧੋ ਰੇ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਨਾਲ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਵਿਖੇ ਮਨਾਇਆ ਜਾ ਰਿਹਾ ਹੈ। ਅੰਮ੍ਰਿਤ ਵੇਲੇ ਤੋਂ ਸਿੱਖ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚ ਰਹੀਆਂ ਨੇ। ਵੱਖ-ਵੱਖ ਤਰ੍ਹਾਂ ਦੇ ਜਥੇ, ਰਾਗੀ ਜਥੇ, ਢਾਡੀ ਜਥੇ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸ੍ਰੀ ਦਰਬਾਰ ਸਾਹਿਬ ਤੋਂ ਜਥੇ ਪਹੁੰਚ ਰਹੇ ਨੇ।
ਜਿਨ੍ਹਾਂ ਨੇ ਆਪ ਜੀ ਨੂੰ ਗੁਰੂ ਲਾਧੋ ਰੇ ਦਿਵਸ ਦੇ ਸੰਬੰਧ ਵਿੱਚ ਕਥਾ ਵਿਚਾਰਾਂ ਨੂੰ ਜੋੜਿਆ। ਬਹੁਤ ਹੀ ਵਿਸਤਾਰ ਨਾਲ ਭਾਈ ਸਾਹਿਬ ਨੇ ਆਪ ਜੀ ਨੂੰ ਇਹਨਾਂ ਕਥਾ ਵਿਚਾਰਾਂ ਨੂੰ ਜੋੜਿਆ। ਬਹੁਤ ਬਹੁਤ ਧੰਨਵਾਦ। ਪਿਆਰੇ ਸਾਧ ਸੰਗਤ ਜੀਓ, ਅੱਜ ਦਾ ਸਾਰਾ ਦਿਨ ਦਾ ਕੀਰਤਨ ਦਰਬਾਰ ਗੁਰੂ ਲਾਧੋ ਰੇ ਦਿਵਸ ਨੂੰ ਸਮਰਪਿਤ ਹੈ। ਸਵੇਰ ਤੋਂ ਹੀ ਹਾਜ਼ਰੀ ਭਰ ਰਹੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਮੇਰੇ ਵੀਰਾਂ ਨੇ ਬਾਹਰ ਸਟਾਲ ਲਾ ਕੇ ਸੰਗਤਾਂ ਦੇ ਖਾਣ ਪੀਣ ਦੇ ਪ੍ਰਬੰਧ ਕੀਤੇ ਹੋਏ ਹਨ। ਜੋ ਸੰਗਤ ਬਾਹਰ ਆਵਾਜ਼ ਸੁਣ ਰਹੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਲੰਗਰ ਬਾਹਰ ਨੂੰ ਛਕੋ।
ਵਾਹਿਗੁਰੂ ਜੀ ਕੀ ਫਤਿਹ।
ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਫੌਜ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਜਬ ਲਗ ਖਾਲਸਾ ਨਿਆਰਾ, ਤਬ ਲਗ ਤੇਜ ਕੀਰੋ ਮੈਂ ਸਾਰਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰੂ ਲਾਧੋ ਰੇ ਦਿਵਸ ਗੁਰਦੁਆਰਾ ਸਾਹਿਬ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਵਿਖੇ ਮਨਾ ਰਹੇ ਹਾਂ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਾਹਰ ਸੰਗਤਾਂ ਦੇ ਸਟਾਲ ਲੱਗੇ ਹੋਏ ਨੇ। ਸੰਗਤਾਂ ਹੁੰਮ ਹੁਮਾ ਕੇ ਗੁਰੂ ਮਹਾਰਾਜ ਦੇ ਦੀਵਾਨ ਹਾਲ 'ਚ ਵੀ ਪਹੁੰਚ ਰਹੀਆਂ ਨੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੋਹਿ ਅਨਾਥ ਕੀ ਕਰੋ ਸਮਾਈ। ਨਾਹਿ ਨ ਗਰਭ ਨ ਜੋਬਨ ਮਾਤੀ, ਮੋਹਿ ਅਨਾਥ ਕੀ ਕਰੋ ਸਮਾਈ। ਮੋਹਿ ਪਰਦੇਸਨ ਤੂੰ ਤੇ ਆਈ, ਮੋਹਿ ਪਰਦੇਸਨ ਤੂੰ ਤੇ ਆਈ, ਮੋਹਿ ਪਰਦੇਸਨ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਉਹ ਮਹਾਨ ਦਿਨ ਹੈ ਜਿਸ ਤੋਂ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੈ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ। ਅੱਜ ਬਾਬਾ ਮੱਖਣ ਸ਼ਾਹ ਲੁਬਾਣਾ, ਜਿਨ੍ਹਾਂ ਦਾ ਬਰੇਤੇ ਵਿੱਚ ਜਹਾਜ਼ ਧਸ ਰਿਹਾ ਸੀ, ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਦਿੱਲੀ ਤੋਂ ਇਸ ਗੱਲ ਦਾ ਗਿਆਨ ਹੋਇਆ, ਪਤਾ ਲੱਗਾ ਕਿ ਬਾਬਾ ਬਕਾਲੇ ਵਿੱਚ ਆਉਣ ਵਾਲਾ ਗੁਰੂ ਹੈ। ਸਿਰਫ ਇਸ਼ਾਰਾ ਕੀਤਾ ਸੀ, ਟੁੱਕ ਮਾਤਰ, ਦੱਸਿਆ ਨਹੀਂ ਕਿੱਥੇ ਬੈਠੇ ਨੇ ਕਿੱਥੇ ਨਹੀਂ। ਪਰ ਬਾਬਾ ਮੱਖਣ ਸ਼ਾਹ ਲੁਬਾਣਾ ਜ਼ਿੰਦਗੀ ਦੀ ਮੰਜ਼ਲਾਂ ਨੂੰ ਤੈਅ ਕਰਦਾ ਕਰਦਾ ਬਾਬੇ ਬਕਾਲੇ ਵਿੱਚ ਪਹੁੰਚਿਆ। ਇੱਥੇ ਦੇਹਧਾਰੀ ਗੁਰੂਆਂ ਨੇ ਆਪਣੀਆਂ ਆਪਣੀਆਂ ਮੰਜੀਆਂ ਲਾਈਆਂ ਹੋਈਆਂ ਸਨ। ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕੀ ਗਏ, ਪਰ ਕਿਸੇ ਨੇ ਪਹਿਚਾਣ ਨਹੀਂ ਕਰ ਸਕਿਆ। ਪਰ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਸਦਕਾ ਅਖੀਰ ਵਿੱਚ ਇੱਕ ਭੋਰੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਬੈਠੇ ਸਨ। ਸਤਿਗੁਰੂ ਜੀ ਦੇ ਚਰਨਾਂ ਵਿੱਚ ਜਾ ਕੇ ਦੋ ਮੋਹਰਾਂ ਰੱਖ ਕੇ ਮੱਥਾ ਟੇਕਣ ਲੱਗਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਮਾਧੀ ਖੁੱਲ੍ਹ ਗਈ। ਕਹਿਣ ਲੱਗੇ, ਪੁਰਖਾ, 500 ਮੋਹਰ ਸੁੱਖੀ ਸੀ। ਸਤਿਗੁਰੂ ਕੋਈ ਧਨ ਦੌਲਤ ਦੇ ਭੁੱਖੇ ਨਹੀਂ ਸਨ। ਉਹਨਾਂ ਨੇ ਕੇਵਲ ਆਪਣੇ ਸਿੱਖ ਦਾ ਸ਼ੰਕਾ ਨਿਵਰਤ ਕਰਨ ਵਾਸਤੇ ਇਹ ਗੱਲ ਕਹਿਣੀ ਪਈ। ਬਾਬਾ ਮੱਖਣ ਸ਼ਾਹ ਨੇ ਜਦ ਇਹ ਗੱਲ ਕਹੀ ਤਾਂ ਇਹ ਆਪਣੇ ਆਪ ਨੂੰ ਸੰਭਾਲ ਨਾ ਸਕਿਆ, ਚਰਨਾਂ 'ਚ ਡਿੱਗ ਪਿਆ, ਕੋਠੇ ਤੇ ਚੜ੍ਹ ਕੇ ਉੱਚੇ ਉੱਚੇ ਰੌਲਾ ਪਾ ਦਿੱਤਾ, ਸਾਚਾ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਅਸਲੀ ਗੁਰੂ ਮਿਲ ਗਿਆ। ਬਾਬੇ ਬਕਾਲੇ ਵਿੱਚ ਇੱਕ ਐਸਾ ਮਹਾਨ ਜ਼ਿੰਦਗੀ ਦੇ ਅੰਦਰ ਇਨਕਲਾਬ ਪੈਦਾ ਹੋ ਗਿਆ। ਜਦੋਂ ਗੁਰੂ ਸਾਹਿਬ ਜੀ ਦੇ ਪ੍ਰਗਟ ਹੋਣ ਦੀ ਖੁਸ਼ੀ ਹੋਈ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅਪਾਰ ਰਹਿਮਤ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਨੂੰ ਅੱਜ ਦਾ ਦਿਨ ਬਾਬੇ ਬਕਾਲੇ ਵਿਖੇ ਭੋਰੇ ਵਿੱਚੋਂ ਬਿਰਾਜਮਾਨ ਸਨ, ਬੈਠੇ ਸਨ ਸਮਾਧੀ ਲਾ ਕੇ, ਬਾਹਰ ਸੰਸਾਰ ਵਿੱਚ ਕੱਢ ਕੇ ਗੁਰੂ ਨਾਨਕ ਦੀ ਗੱਦੀ ਤੇ ਬਿਠਾ ਦਿੱਤਾ। ਐਸੇ ਮਹਾਨ ਸਿੱਖ ਦੀ ਮਹਾਨ ਕਿਰਪਾ ਹੈ ਜਿਨ੍ਹਾਂ ਨੂੰ ਗੁਰੂ ਤੇ ਕਿਰਪਾ ਹੋਈ। ਅੱਜ ਸਾਰਿਆਂ ਨੇ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਹਾਜ਼ਰੀਆਂ ਭਰੀਆਂ, ਨਤਮਸਤਕ ਹੋਏ ਹੋ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੱਚ ਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਇਸੇ ਤਰ੍ਹਾਂ ਜੁੜਦੇ ਰਹੀਏ, ਚੜ੍ਹਦੀ ਕਲਾ ਵਿੱਚ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਾ ਰਹੇ ਹੋ, ਇਸ ਗੱਲ ਦੀ ਆਪ ਸਭ ਨੂੰ ਵਧਾਈ, ਮੁਬਾਰਕਬਾਦ। ਮੇਰੇ ਤੋਂ ਪਹਿਲਾਂ ਸਟੇਜ ਤੋਂ ਕਾਫੀ ਕੁਝ ਕਿਹਾ ਗਿਆ ਹੋਵੇਗਾ। ਆਪ ਸਭ ਨੂੰ ਗੁਰੂ ਘਰ ਦੇ ਵਜ਼ੀਰ, ਕੀਰਤਨੀ ਜਥੇ, ਕਥਾਵਾਚਕ ਸਾਰਿਆਂ ਨੇ ਆਪ ਨੂੰ ਉਸ ਇਤਿਹਾਸ ਨਾਲ ਜੋੜਿਆ ਹੋਵੇਗਾ ਔਰ ਗੁਰਬਾਣੀ ਰਾਹੀਂ, ਕੀਰਤਨ ਰਾਹੀਂ ਆਪ ਸਭ ਸੰਗਤ ਨੂੰ ਗੁਰੂ ਘਰ ਨਾਲ, ਨਾ ਗੁਰੂ ਨੂੰ ਸਿੱਖ ਨੇ ਵੇਖਿਆ, ਨਾ ਸਿੱਖ ਨੇ ਗੁਰੂ ਨੂੰ ਵੇਖਿਆ। ਕਿੱਡਾ ਵਿਸ਼ਵਾਸ ਹੋਵੇਗਾ ਉਸ ਗੁਰੂ ਘਰ ਤੇ ਜਾਂ ਉਸ ਗੁਰੂ ਤੇ, ਜਦ ਬੇੜਾ ਡੁੱਬਣ ਲੱਗਾ, ਆਖਰੀ ਕਿਨਾਰੇ ਤੇ ਸੀ, ਕੋਈ ਰਾਹ ਨਹੀਂ ਸੀ, ਕੋਈ ਹੀਲਾ ਨਹੀਂ ਸੀ।
ਜੇ ਇਸ ਗੁਰੂ ਕੋਲੋਂ ਕੁਛ ਨਹੀਂ ਮਿਲਿਆ ਤਾਂ ਕਿਤੇ ਕੁਛ ਨਹੀਂ ਮਿਲਣਾ। ਸੋ ਇਹੋ ਜਿਹੇ ਦਿਨ ਮਨਾਉਣ ਦਾ ਤਾਂ ਹੀ ਫਾਇਦਾ ਜੇ ਸਾਡਾ ਵੀ ਅਕੀਦਾ, ਸਾਡਾ ਵਿਸ਼ਵਾਸ ਗੁਰੂ ਘਰ ਤੇ ਬਣਿਆ ਰਹੇ। ਆਓ ਸਾਰੇ ਅਰਦਾਸ ਕਰੀਏ ਕਿ ਜਿਸ ਤਰ੍ਹਾਂ ਬਾਬਾ ਮੱਖਣ ਸ਼ਾਹ ਲੁਬਾਣਾ ਦਾ ਵਿਸ਼ਵਾਸ ਸੀ, ਜਿੱਦਾਂ ਦਾ ਉਹਨਾਂ ਦਾ ਵਿਸ਼ਵਾਸ, ਉੱਦਾਂ ਦਾ ਵਿਸ਼ਵਾਸ ਪੈਦਾ ਸਾਡੇ ਵਿੱਚ ਵੀ ਹੋਵੇ। ਅਸੀਂ ਵੀ ਇਸ ਗੁਰੂ ਨੂੰ ਕਿਤੇ ਬਾਹਰ ਨਾ ਜਾਈਏ, ਸਾਡਾ ਸਾਰੀਆਂ ਖੁਸ਼ੀਆਂ ਇਸੇ ਘਰ ਤੋਂ ਪੂਰੀਆਂ ਹੋਣ। ਮੈਂ ਬਹੁਤਾ ਸਮਾਂ
ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਜੋ ਨੁਮਾਇੰਦੇ ਆਏ ਹਨ, ਉਹਨਾਂ ਦਾ ਵੀ ਧੰਨਵਾਦ। ਸੰਤ ਬਾਬਾ ਪ੍ਰੇਮ ਸਿੰਘ ਕਲਚਰ ਸੁਸਾਇਟੀ ਦੇ ਵੀਰ ਜਸਵੀਰ ਸਿੰਘ ਜੱਸੀ ਤੇ ਉਹਨਾਂ ਦੀ ਸਮੂਹ ਟੀਮ ਆਈ ਹੈ, ਉਹਨਾਂ ਦਾ ਵੀ ਧੰਨਵਾਦ। ਮੈਂ ਹੁਣ ਬੇਨਤੀ ਕਰਦਾ ਹਾਂ ਮੇਰੇ ਵੱਡੇ ਵੀਰ ਸਰਦਾਰ ਰਘਬੀਰ ਸਿੰਘ ਜੀ ਸੁਭਾਨਪੁਰ, ਉਹ 2 ਮਿੰਟ ਬਾਅਦ ਸੇ ਆਪ ਜੀ ਸੰਗਤਾਂ ਨਾਲ ਵਿਚਾਰ।
ਹਜ਼ੂਰੀ ਵਿੱਚ ਬੈਠੀ ਭਰੀ ਸਾਧ ਸੰਗਤ, ਫਤਿਹ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਮੁੱਚੇ ਸੰਗਤਾਂ ਨੂੰ ਸਾਚਾ ਗੁਰੂ ਲਾਧੋ ਰੇ ਦੇ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਜਿੰਨੇ ਵੀ ਤੁਸੀਂ ਸੁਸਾਇਟੀਆਂ, ਗੁਰਦੁਆਰੇ ਦੀ ਕਮੇਟੀਆਂ, ਸਭਾਵਾਂ, ਸੰਗਤ ਪਹੁੰਚੀ ਹੈ, ਅਸੀਂ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਵੱਲੋਂ ਤੁਹਾਨੂੰ ਜੀ ਆਖਦੇ ਹਾਂ। ਇਹ ਜੋ ਦਿਨ ਬਹੁਤ ਮਹੱਤਵ ਹੈ, ਤਾਂ ਮੈਂ ਚਾਹੁੰਦਾ ਸੀ ਕਿ ਜਿਸ ਦਿਨ ਇਹ ਦਿਨ ਹੋਵੇ, ਸਾਡੀ ਕੌਮ ਦੇ ਸਿਰ ਕੱਢ ਨੁਮਾਇੰਦੇ ਜੋ ਅਗਵਾਈ ਕਰ ਰਹੇ ਹਨ, ਬੈਠੇ ਹੋਣ, ਉਹਨਾਂ ਦੀ ਹਾਜ਼ਰੀ ਵਿੱਚ ਕੁਝ ਵਿਚਾਰ ਸਾਂਝੇ ਕੀਤੇ ਜਾਣ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਤੇ ਬਖਸ਼ਿਸ਼ ਜੋ ਹੈ, ਉਹ ਗੁਰੂ ਸਾਹਿਬਾਨ ਦੀ ਹੋਈ, ਤਾਂ ਜੋ ਉਹਨਾਂ ਨੂੰ ਮਾਣ ਪ੍ਰਗਟ ਹੋਇਆ ਕਿ ਬਖਸ਼ਿਸ਼ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਦੀ ਭਾਵਨਾ ਬਹੁਤ ਸਟਰੋਂਗ ਹੁੰਦੀ ਹੈ, ਜਿਨ੍ਹਾਂ ਦਾ ਵਿਸ਼ਵਾਸ ਬਹੁਤ ਪੱਕਾ ਹੁੰਦਾ ਹੈ। ਕਰਦੇ ਹਨ। ਇਹ ਸਾਰਾ ਕੁਝ ਦੇਖ ਕੇ ਮਹਾਰਾਜ ਬਖਸ਼ਿਸ਼ ਕਰਦੇ ਨੇ ਉਹਨਾਂ ਤੇ। ਅੱਜ ਜੋ ਸਮਾਂ ਸੀ ਉਸ ਵੇਲੇ ਦਾ ਤੇ ਅੱਜ ਦੇ ਵਿੱਚ ਜ਼ਿਆਦਾ ਫਰਕ ਨਹੀਂ ਲੱਗ ਰਿਹਾ। ਤੇ ਸਾਧ ਗੁਰੂ ਬਣ ਕੇ ਬੈਠੇ ਸਨ, ਪਖੰਡੀ ਜਿਹਨਾਂ ਨੂੰ ਕਹਿੰਦੇ ਨੇ, ਤੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਪਖੰਡੀ ਗੁਰੂ ਬਣ ਕੇ ਬੈਠੇ, ਬੜੇ ਬੜੇ ਵੱਡੇ ਡੇਰੇ ਉਹਨਾਂ ਬਣਾਏ ਹਨ। ਅਗਵਾਈ ਜੋ ਇਹ ਗੁਰੂ ਹਨ, ਇਹ ਜਿੰਨੀ ਵੀ ਦੁਨੀਆ ਇਸ ਸੰਸਾਰ ਤੇ ਰਹਿ ਰਹੀ ਹੈ, ਇਸ ਗਵਾਹੀ ਨੂੰ, ਇਸ ਸ਼ਬਦ ਨੂੰ ਵਰਤ ਕੇ ਉਹ ਭੋਲੀਆਂ ਭਾਲੀਆਂ ਸੰਗਤਾਂ ਨੂੰ ਗੁੰਮਰਾਹ ਕਰ ਰਹੇ ਹਨ। ਜੋ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਦੀ ਦਾਤ ਬਾਰੇ ਗੱਲ ਕੀਤੀ ਸੀ, ਉਹਦੀ ਗੱਲ ਨਹੀਂ ਕਰਦੇ। ਜੋ ਦ੍ਰਿੜਤਾ ਦਸਾਂ ਗੁਰੂਆਂ ਨੇ 250 ਸਾਲ ਵਿੱਚ ਸਿੱਖ ਕੌਮ ਦੇ ਵਿੱਚ ਪਾਈ ਸੀ, ਇੱਕ ਸਿੰਘ ਲੜਿਆ ਸੀ, ਜਾਨ ਦੀ ਬਾਜੀ ਦੇਣ ਲੱਗਿਆਂ ਪਰਵਾਹ ਨਹੀਂ ਕਰਦੇ। ਸਾਚਾ ਗੁਰੂ ਲਾਧੋ ਰੇ ਮਨਾਉਣ ਦੀ, ਸਾਚਾ ਗੁਰੂ ਸਾਹਮਣੇ ਹੈ, ਤੁਹਾਡੇ ਅੱਖਾਂ ਦੇ ਸਾਹਮਣੇ ਹੈ, ਤੁਹਾਡੇ ਘਰਾਂ 'ਚ ਜਾ ਰਿਹਾ ਹੈ, ਦੁਨੀਆ ਦੀ ਹਰ ਜਗ੍ਹਾ ਤੇ ਬਿਰਾਜਮਾਨ ਹੈ। ਫਿਰ ਅਸੀਂ ਭੁੱਲ ਜਾਈਏ ਤਾਂ ਮੈਂ ਕੋਈ ਸ਼ਬਦ ਨਹੀਂ ਕਹਿਣਾ ਚਾਹੁੰਦਾ ਕਿਸੇ ਦੀ ਸ਼ਾਨ ਦੇ ਬਰਖਲਾਫ ਜਾਂ ਆਪਣੇ ਬਰਖਲਾਫ, ਕਿ ਅਸੀਂ ਸਾਰੇ ਗੁਨਾਹਗਾਰ ਹਾਂ। ਸਾਨੂੰ ਪਿੱਛੇ ਝਾਤੀ ਮਾਰੀਏ ਤਾਂ ਕਿਹੜਾ ਡਰਾਮਾ ਨਹੀਂ ਹੋ ਰਿਹਾ, ਕਿਹੜਾ ਸਾਡਾ ਤਖਤ ਹੈ, ਕਿਹੜਾ ਸਾਡਾ ਵੱਡਾ ਗੁਰਦੁਆਰਾ ਹੈ ਜਿਸ ਤੇ ਨਜਾਇਜ਼ ਕਬਜ਼ਾ ਕਰਕੇ ਪੂਰੀ ਕੌਮ ਨੂੰ ਗੁੰਮਰਾਹ ਕਰ ਰਹੇ ਹਨ। ਉਹ ਕੋਈ ਵੀ ਹੋਣ, ਕਿਸੇ ਵੀ।
ਵਾਹਿਗੁਰੂ ਗੁਰੂ। ਸ਼ਾਹ ਵਪਾਰੀ ਬਾਹਰ ਆਏ, ਸ਼ਾਹ ਵਪਾਰੀ ਬਾਹਰ ਆਏ। ਵਖਰ ਕਾਢੋ ਸੌਦਾ ਕਰਾਏ, ਵਖਰ ਕਾਢੋ ਸੌਦਾ ਕਰਾਏ, ਸ਼ਾਹ ਵਪਾਰੀ ਬਾਹਰ ਆਏ, ਸ਼ਾਹ ਵਪਾਰੀ ਬਾਹਰ ਆਏ, ਸ਼ਾਹ ਵਪਾਰੀ ਬਾਹਰ ਆਏ, ਸ਼ਾਹ ਵਪਾਰੀ ਬਾਹਰ ਆਏ। ਵਖਰ ਕਾਢੋ ਸੌਦਾ ਕਰਾਏ, ਵਖਰ ਕਾਢੋ ਸੌਦਾ ਕਰਾਏ, ਸ਼ਾਹ ਵਪਾਰੀ ਬਾਹਰ ਆਏ, ਸ਼ਾਹ ਵਪਾਰੀ ਬਾਹਰ ਆਏ, ਸ਼ਾਹ ਵਪਾਰੀ ਬਾਹਰ ਆਏ, ਸ਼ਾਹ ਵਪਾਰੀ ਬਾਹਰ ਆਏ।
ਤੇ ਸ਼ਬਦ ਚਲਾਇਓ। ਸਾਡੀ ਫੋਟੋ ਨਾਲੋਂ ਜਾਂ ਹੋਰ ਕਿਸੇ ਦੀ ਫੋਟੋ ਨਾਲੋਂ ਸ਼ਬਦ ਦਾ ਚੱਲਣਾ ਜ਼ਰੂਰੀ, ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਿੱਖ ਦਾ ਗੁਰੂ ਸ਼ਬਦ ਹੈ ਤੇ ਜੇ ਸ਼ਬਦ ਸਾਨੂੰ ਦੱਸਿਆ ਨਾ, ਇਸ ਕਰਕੇ ਸ਼ਬਦ ਨਾਲ ਨਾਲ ਚੱਲੇ।
ਸ਼ਾਹ ਵਪਾਰੀ ਬਾਹਰ ਆਏ, ਸ਼ਾਹ ਵਪਾਰੀ ਬਾਹਰ ਆਏ, ਵਖਰ ਕਾਢੋ ਸੌਦਾ ਕਰਾਏ, ਵਖਰ ਕਾਢੋ ਸੌਦਾ ਕਰਾਏ, ਸ਼ਾਹ ਵਪਾਰੀ ਬਾਹਰ।
ਜ਼ਰੂਰ ਜ਼ਰੂਰ।
ਤੈਨੂੰ ਲੱਗਦਾ ਜਲੇਬੀਆਂ ਨਹੀਂ ਹੈਗੀਆਂ।
ਕੀ ਇੱਕ ਦੇ ਦੋ ਗੋਲ ਗੱਪੇ।
ਆਓ ਆਓ ਵਾਹਿਗੁਰੂ ਆਓ ਜੀ।
ਉਹ ਦੇਖੀ ਆਪਣਾ ਆਪਣਾ ਆਪਣਾ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।